ਅੱਜ ਨਾ ਅ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਪੱਤਰਕਾਰ ਵੀਰਾਂ ਦਾ, ਕਿਉਂਕਿ ਬੜਾ ਇੱਕ ਅਹਿਮ ਮੁੱਦਾ ਸੀਗਾ ਜਿਸ ਕਰਕੇ ਅਸੀਂ ਅੱਜ ਤੁਹਾਨੂੰ ਕਸ਼ਟ ਦਿੱਤਾ, ਕਿਉਂਕਿ ਤੁਹਾਡੇ ਚੈਨਲ ਰਾਹੀਂ ਜਿਹੜੀ ਇੱਕ ਗੱਲ ਆਮ ਜਨਤਾ ਦੇ ਭਲੇ ਦੀ ਗੱਲ ਹੈਗੀ, ਉਹਨਾਂ ਤੱਕ ਗੱਲ ਪਹੁੰਚੇਗੀ। ਇਹਦੇ ਵਿੱਚ ਮੁੱਦਾ ਜੇ ਹੈ ਕਿ ਪੰਜਾਬ ਸਰਕਾਰ ਵੱਲੋਂ ਪ੍ਰਾਪਰਟੀ ਟੈਕਸ, ਹਾਊਸ ਟੈਕਸ ਤੇ ਜਿਹੜਾ ਪਿਛਲਾ ਬਕਾਇਆ ਸੀਗਾ, ਉਹਦੇ ਤੇ ਸਾਰਾ ਵਿਆਜ ਤੇ ਸਾਰਾ ਜੁਰਮਾਨਾ ਉਹ ਮਾਫ ਕਰਤਾ। ਇਹਨਾਂ ਨੇ ਲਗਭਗ ਦੋ ਮਹੀਨੇ ਤੋਂ ਵੱਧ ਸਮੇਂ ਵਾਸਤੇ ਸਕੀਮ ਕੱਢੀ ਹੈ। ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਾਂ ਕਿ ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ ਹਾਊਸ ਟੈਕਸ ਦੇ ਨਾਲ ਜਿਹੜਾ ਟੈਕਸ ਲਿਆ ਜਾਂਦਾ ਸੀਗਾ, ਉਹ ਨਾ ਹਾਊਸ ਟੈਕਸ ਸੀਗਾ, ਪਰ ਉਹ ਸਿਰਫ ਕਮਰਸ਼ੀਅਲ ਪ੍ਰਾਪਰਟੀਆਂ ਤੇ ਹੁੰਦਾ ਸੀਗਾ, ਜਿਹੜਾ ਕਿ ਨਗਰ ਕੌਂਸਲ ਦੀ ਹਦੂਦ ਵਿੱਚ ਜਿਹੜੀਆਂ ਕਮਰਸ਼ੀਅਲ ਪ੍ਰਾਪਰਟੀਆਂ ਸੀਗੀਆਂ, ਉਹਨਾਂ ਤੇ ਉਹ ਟੈਕਸ ਜਿਹੜਾ ਸੀ ਕਮੇਟੀ ਜਿਹੜੀ ਉਹਨਾਂ ਤੋਂ ਲੈਂਦੀ ਸੀ। ਪਰ ਦੋ ਹਜ਼ਾਰ ਤੇਰਾਂ ਵਿੱਚ ਇਹਦੇ ਵਿੱਚ ਸੋਧ ਹੋਈ ਤੇ ਇਸ ਨੂੰ ਜਿਹੜਾ ਹੈਗਾ ਇਹਨਾਂ ਨੇ ਦਿੱਤਾ ਪ੍ਰਾਪਰਟੀ ਟੈਕਸ ਦਾ ਨਾਮ। ਔਰ ਇਹਦੇ ਵਿੱਚ ਹਰ ਤਰ੍ਹਾਂ ਦੀ ਪ੍ਰਾਪਰਟੀ ਜੋ ਨਗਰ ਕੌਂਸਲ ਦੀ ਹਦੂਦ ਦੇ ਅੰਦਰ ਹੈ, ਚਾਹੇ ਮਕਾਨ ਹੈ, ਚਾਹੇ ਸ਼ੋਰੂਮ ਹੈ, ਦੁਕਾਨ ਹੈ, ਫੈਕਟਰੀ ਹੈ, ਸ਼ੈੱਡ ਹੈ, ਠੀਕ ਹੈ ਜੀ, ਕਿਸੇ ਤਰੀਕੇ ਦਾ ਕੋਈ ਆਪਣਾ ਅ, ਹੋਰ ਫਾਰਮ ਹਾਊਸ ਬਣਿਆ, ਹਰ ਤਰ੍ਹਾਂ ਦੀ ਪ੍ਰਾਪਰਟੀ ਨਗਰ ਕੌਂਸਲ ਦੀ ਹਦੂਦ ਜਿਹੜੀ ਅੰਦਰ ਹੈਗੀ ਆ, ਈਵਨ ਤੱਕ ਜਿਹੜੇ ਖਾਲੀ ਪਲਾਟ ਨੇ ਉਹਨਾਂ ਨੂੰ ਇੱਕ ਟਾਈਮ ਵਾਸਤੇ ਜਿਹੜਾ ਟੈਕਸ ਜਿਹੜਾ ਉਹ ਦੇਣਾ ਪੈਂਦਾ, ਜੇ ਖਾਲੀ ਪਲਾਟ ਹੀ ਪਏ ਆ ਨਗਰ ਕੌਂਸਲ ਦੇ। ਤੇ ਇਹ ਜਿਹੜੀ ਹੈਗੀ ਆ ਟੈਕਸ ਲਾਗੂ ਕੀਤਾ ਸੀ ਦੋ ਹਜ਼ਾਰ ਤੇਰਾਂ ਤੋਂ, ਤਾਂ ਉਹ ਅੱਜ ਤੱਕ ਜਿਹੜਾ ਲਾਗੂ ਹੈ। ਪਰੰਤੂ ਕੁਝ ਲੋਕਾਂ ਨੇ ਜਾਣਕਾਰੀ ਨਾ ਹੋਣ ਕਰਕੇ ਜਾਂ ਕਿਸੇ ਦਾ ਹੋਣ ਕਾਰਨਾਂ ਕਰਕੇ ਇਹ ਟੈਕਸ ਨਹੀਂ ਭਰਿਆ ਹੁੰਦਾ। ਕਈਆਂ ਨੂੰ ਤਾਂ ਪਤਾ ਹੀ ਨਹੀਂ ਵੀ ਇਸ ਤਰ੍ਹਾਂ ਦਾ ਕੋਈ ਟੈਕਸ ਵੀ ਜਿਹੜਾ ਹੈਗਾ ਨਗਰ ਕੌਂਸਲ ਵਿੱਚ ਆਪਾਂ ਦੇਣਾ ਹੁੰਦਾ। ਤਾਂ ਇਹ ਮੈਂ ਅੱਜ ਤੁਹਾਨੂੰ ਤੁਹਾਡੇ ਰਾਹੀਂ ਜਿਹੜਾ ਇਹ ਗੱਲ ਸ਼ਹਿਰ ਵਾਸੀਆਂ ਤੱਕ ਪਹੁੰਚਾ ਰਿਹਾ ਕਿ ਇਹਦੇ ਵਾਸਤੇ ਕ- ਸਰਕਾਰ ਦੇ ਕਾਨੂੰਨ ਬੜੇ ਸਖਤ ਨੇ, ਕਿਉਂਕਿ ਨਗਰ ਕੌਂਸਲ ਕੋਲ ਜਿਹੜਾ ਇੱਕੋ ਜਰੀਆ ਹੈਗਾ ਜਿਹੜਾ ਟੈਕਸ ਦੇ ਰੂਪ ਵਿੱਚ ਅਸੀਂ ਵਸੂਲ ਕਰਦੇ ਹਾਂ, ਉਹ ਇਹ ਪ੍ਰਾਪਰਟੀ ਟੈਕਸ ਹੀ ਹੈ। ਇਹਨਾਂ ਪੈਸਿਆਂ ਨਾਲ ਹੀ ਇਹ ਨਗਰ ਕੌਂਸਲ ਦੇ ਵਿੱਚ ਆਪਾਂ ਵਿਕਾਸ ਕਰਦੇ ਆ, ਸੜਕਾਂ ਬਣਦੀਆਂ, ਸਟਰੀਟ ਲਾਈਟ ਹੈਗੀ ਆ, ਪਾਣੀ ਦੀ ਸਪਲਾਈ ਹੈਗੀ ਆ, ਹੋਰ ਵੀ ਹਰ ਤਰ੍ਹਾਂ ਜਿਹੜੀ ਸਹੂਲਤਾਂ ਹੈਗੀਆਂ ਇਹਨਾਂ ਫੰਡਾਂ ਦੇ ਨਾਲ ਜਿਹੜੇ ਸੇ ਟੈਕਸ ਦੇ ਰੂਪ ਵਿੱਚ ਪ੍ਰਾਪਤ ਹੁੰਦੇ ਆ, ਅਸੀਂ ਨਗਰ ਕੌਂਸਲ ਵੱਲੋਂ ਲੋਕਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ। ਤਾਂ ਜਿਹੜੇ ਲੋਕਾਂ ਨੇ ਟੈਕਸ ਨਹੀਂ ਭਰੇ, ਹੁਣ ਜਦੋਂ ਉਹਨਾਂ ਨੂੰ ਕਿਤੇ ਬੈਂਕ 'ਚ ਉਹਨਾਂ ਨੇ ਲਿਮਟ ਬਣਾਉਣੀ ਹੁੰਦੀ ਹੈ, ਕੋਈ ਪ੍ਰਾਪਰਟੀ ਸੇਲ ਕਰਨੀ ਹੁੰਦੀ ਹੈ, ਕੋਈ ਟ੍ਰਾਂਸਫਰ ਕਰਨੀ ਹੁੰਦੀ ਹੈ, ਤਾਂ ਉਦੋਂ ਉਹ ਲੋਕ ਕਮੇਟੀ ਜਾਂਦੇ ਆ ਔਰ ਜਦੋਂ ਉਹ ਹਿਸਾਬ ਕੈਲਕੂਲੇਟ ਕਰਦੇ ਸਾਡੇ ਜਿਹੜੀ ਪ੍ਰਾਪਰਟੀ ਟੈਕਸ ਬ੍ਰਾਂਚ ਵਾਲੇ, ਤਾਂ ਉਹ ਬੜੇ ਪਰੇਸ਼ਾਨ ਹੋ ਜਾਂਦੇ, ਕਿਉਂਕਿ ਸਾਲੋਂ ਸਾਲ ਦੇਖੋ ਤੇਰਾਂ ਸਾਲ ਤੋਂ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਸੱਤ ਪੰਜ ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਦਾ ਜੁਰਮਾਨਾ ਤੇ ਬਾਰਾਂ ਸਾਲ ਦਾ ਜਿਹੜਾ ਹੈਗਾ ਵਿਆਜ, ਉਹ ਬਹੁਤ ਜ਼ਿਆਦਾ ਰਕਮ ਬਣ ਜਾਂਦੀ ਹੈ। ਫਿਰ ਲੋਕ ਪਰੇਸ਼ਾਨ ਹੋ ਕੇ ਸਾਡੇ ਕੋਲ ਆਉਂਦੇ ਆ, ਸਾਡੇ ਕੌਂਸਲਰ ਵੀਰਾਂ ਕੋਲ ਜਾਂਦੇ ਆ, ਚੁਣੇ ਕੌਂਸਲਰ ਹੈਗੇ ਜਿਹੜੇ, ਕਿ ਸਿਫਾਰਸ਼ਾਂ ਲਵਾਉਂਦੇ ਕਿ ਸਾਡਾ ਟੈਕਸ ਘੱਟ ਕਰਾਓ, ਪਰੰਤੂ ਸਾਡੇ ਕੋਲ ਬੇਵਸੀ ਹੁੰਦੀ ਹੈ, ਅਸੀਂ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਸਰਕਾਰ ਦਾ ਅਧਿਕਾਰ ਖੇਤਰ ਹੈਗਾ। ਤਾਂ ਸਮੇਂ-ਸਮੇਂ ਤੇ ਸਰਕਾਰ ਜਿਹੜੀ ਹੈਗੀ ਸਕੀਮਾਂ ਲਾਗੂ ਕਰਦੀ ਹੈ। ਤਾਂ ਹੁਣ ਇਹ ਬਹੁਤ ਵਧੀਆ ਸਕੀਮ ਜਿਹੜੀ ਹੈਗੀ ਹੈ, ਮੈਂ ਸਮਝਦਾ ਲੋਕਾਂ ਦੇ ਭਲੇ ਵਾਸਤੇ, ਜੋ ਸਾਡਾ ਸ਼ਹਿਰ ਹੈਗਾ, ਜੇ ਉਹਨਾਂ ਦਾ ਭਲਾ ਹੈਗਾ ਤਾਂ ਸਾਨੂੰ ਗੱਲ ਉਹਨਾਂ ਨੂੰ ਦੱਸਣੀ ਬਣਦੀ ਹੈਗੀ ਹੈ। ਇਹ ਸਕੀਮ ਲਾਗੂ ਹੈਗੀ ਆ, ਤਾਂ ਜਿਨ੍ਹਾਂ ਲੋਕਾਂ ਨੇ ਆਪਣਾ ਟੈਕਸ ਕਦੀ ਨਹੀਂ ਭਰਿਆ ਜਾਂ ਜਿਨ੍ਹਾਂ ਵੱਲ ਬਕਾਇਆ ਜ਼ਿਆਦਾ ਸੀਗੇ, ਸੁਣ ਕੇ ਚਲੇ ਗਏ ਹਿਸਾਬ ਬਣਵਾ ਕੇ, ਮੁੜ ਕੇ ਫਿਰ ਜਮ੍ਹਾਂ ਕਰਾਉਣ ਦੀ ਹਿੰਮਤ ਨਹੀਂ ਪਈ, ਉਹਨਾਂ ਸਾਰਿਆਂ ਨੂੰ ਇੱਕ ਮੌਕਾ ਹੈਗਾ ਕਿ ਉਹ ਆ ਕੇ ਆਪਣਾ ਟੈਕਸ ਜਮ੍ਹਾਂ ਕਰਾ ਸਕਦੇ ਆ।
ਸਾਰਾ ਟੈਕਸ ਮਾਫ ਹੋਇਆ ਜਾਂ ਕੁਛ ਟੈਕਸ ਮਾਫ?
ਨਹੀਂ ਜੀ ਨਹੀਂ, ਜੋ ਦੋ ਹਜ਼ਾਰ ਤੇਰਾਂ ਚ ਟੈਕਸ ਦੀ ਰਕਮ ਬਣਦੀ ਸੀ ਨਾ, ਮੰਨ ਲਓ ਕਿਸੇ ਦਾ ਦੋ ਹਜ਼ਾਰ ਬਣਦਾ ਸੀਗਾ, ਅੱਜ ਅਸੀਂ ਦੋ ਹਜ਼ਾਰ ਹੀ ਲਾਂਗੇ ਉਹਦੇ ਕੋਲ, ਸਾਰਾ ਕੈਲਕੂਲੇਟ ਕਰਕੇ ਨਾ, ਸਿਰਫ ਮੂਲ ਅਮਾਉਂਟ ਟੈਕਸ ਦੀ। ਕਿਉਂਕਿ ਇੱਥੇ ਹਾਂ, ਇਹਦੇ ਵਿੱਚ ਮੈਂ ਇਹ ਵੀ ਦੱਸਦਾ, ਜਿਹੜਾ ਪ੍ਰਾਪਰਟੀ ਟੈਕਸ ਹੈਗਾ ਇਹ ਸੈਲਫ ਡੈਕਲੇਰੇਸ਼ਨ ਹੈ। ਬੰਦੇ ਨੇ ਆਪ ਦੱਸਣਾ ਹੁੰਦਾ, ਬੰਦੇ ਨੇ ਆਪ ਦੱਸਣਾ ਵੀ ਮੇਰੇ ਕੋਲ ਜਿਹੜੀ ਹੈਗੀ ਆ ਇੰਨੀ ਮੇਰੀ ਪਲਾਟ ਹੈਗਾ, ਇੰਨੇ ਇਹਦੇ ਵਿੱਚ ਕੰਸਟਰਕਸ਼ਨ ਹੈਗੀ ਆ, ਇੰਨਾ ਮੇਰਾ ਖਾਲੀ ਹੈਗਾ।
ਖਤਮ ਹੋ ਗਿਆ।
ਇਹ ਤੁਸੀਂ ਆਪ ਹੀ ਲੈ ਕੇ ਦੇਣਾ ਹੁੰਦਾ। ਜਾਣਕਾਰੀ ਦ੍ਰਿਸ਼ਟੀ ਲੈ ਕੇ ਆਉਂਦੇ ਸਾਡੇ ਇੱਥੇ ਜਿਹੜੇ ਸ- ਸਾਡੇ ਕਰਮਚਾਰੀ ਹੈਗੇ, ਅਧਿਕਾਰੀ ਹੈਗੇ ਸਾਰੇ, ਉਹਨਾਂ ਨੂੰ ਜਾਣਕਾਰੀ ਪ੍ਰਾਪਤ ਕਰਕੇ ਉਹਨਾਂ ਦੀ ਜਿਹੜੀ ਅਹ ਜਿਹੜੀ ਆਪਣਾ ਜਾਣਕਾਰੀ ਆਪਣੇ ਕੋਲ ਫਿਲ ਕਰ ਲੈਂਦੇ ਆ ਆਪਣੇ ਕੰਪਿਊਟਰ ਤੇ।
ਪ੍ਰਧਾਨ ਜੀ, ਜਿਹੜਾ ਮੂਲ ਟੈਕਸ ਹੈ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਅਗਰ ਜਿੰਨਾ ਵੀ ਇਹ ਬਣਿਆ, ਅਗਰ ਉਹ ਪੂਰਾ ਇੱਕ ਟਾਈਮ ਵਿੱਚ ਨਹੀਂ ਭਰ ਸਕਦਾ, ਕੀ ਉਹਦੀ ਇੰਸਟਾਲਮੈਂਟ ਵੀ ਹੋਵੇਗੀ?
ਜੀ, ਦੇਖੋ, ਇਹ ਜਿਹੜੀ ਇਹ ਸਕੀਮ ਹੈ ਨਾ, ਇਹਦੀ ਇੰਸਟਾਲਮੈਂਟ ਨਹੀਂ ਹੈ, ਵਨ ਸ਼ਾਟ ਹੈ।
ਵਨ ਸ਼ਾਟ।
ਤੁਸੀਂ ਇੱਕ ਵਾਰ ਦੇ ਦਿਓ, ਤੁਸੀਂ ਪਿਛਲਾ ਕਲੀਅਰ ਹੋ ਜਾ, ਫਿਰ ਬੰਦਾ ਹਰ ਸਾਲ ਆਰਾਮ ਨਾਲ ਭਰੀ ਜਾਂਦਾ। ਕਿਉਂਕਿ ਕੋਵਿਡ ਆਇਆ ਪਿੱਛੇ, ਲੋਕਾਂ ਦੇ ਕਾਰੋਬਾਰ ਠੱਪ ਹੋਏ, ਨੁਕਸਾਨ ਗਏ ਲੋਕਾਂ ਨੇ ਉਦੋਂ, ਮਤਲਬ ਲੋਕ ਲੋਕਾਂ ਦੇ ਬਕਾਇਆ ਸਾਡੇ ਬਹੁਤ ਜ਼ਿਆਦਾ ਖੜੇ ਆ।
ਮਤਲਬ ਇਹਦਾ ਜਿਹੜਾ ਇੰਟਰਸਟ ਵਗੈਰਾ ਹੈਗਾ, ਉਹ ਸਾਰਾ ਵੇਵ ਆਫ ਕਰਤਾ ਜੀ।
ਇੰਟਰਸਟ ਵੀ, ਜੁਰਮਾਨਾ ਵੀ, ਇਹਦੇ ਜੁਰਮਾਨਾ ਵੀ ਲੱਗਦਾ, ਇੰਟਰਸਟ ਵੀ ਲੱਗਦਾ।
ਤੇ ਸਰ, ਲਗਭਗ ਕਿੰਨੀ ਅਮਾਉਂਟ ਹੋਏਗੀ ਅਗਰ ਆਪਾਂ ਮੂਲ ਰਕਮ ਦੀ ਗੱਲ ਕਰੀਏ?
ਦੇਖੋ, ਪਤਾ ਤੁਹਾਨੂੰ ਕੁਝ ਏਰੀਆ ਐਸੇ ਨੇ ਜਿੱਥੇ ਲੋਕਾਂ ਨੂੰ ਪਤਾ ਹੀ ਨਹੀਂ ਹੈ। ਪਿੱਛੇ ਜਿਹੜੇ ਛੋਟੇ ਮਕਾਨ ਨੇ ਲੋਕਾਂ ਦੇ, ਆਰਥਿਕ ਪੱਖੋਂ ਕਮਜ਼ੋਰ ਲੋਕ ਰਹਿੰਦੇ ਆ, ਉਹਨਾਂ ਤੋਂ ਇਸ ਗੱਲ ਦੀ ਜਾਣਕਾਰੀ ਨਹੀਂ ਕੋਈ ਟੈਕਸ ਹੁੰਦਾ ਨਾ। ਕਮ- ਕਮੇਟੀ ਨੇ ਕਦੋਂ ਮਤਲਬ ਉਹਨਾਂ ਨੂੰ ਜਾ ਕੇ ਫੋਰਸ ਕੀਤਾ ਟੈਕਸ ਭਰੋ, ਕਿਉਂਕਿ ਤੁਹਾਨੂੰ ਪਤਾ ਲੋਕ ਲੋਕ ਹਿੱਤ ਦੀ ਸਰਕਾਰ ਲੋਕ ਹਿੱਤ ਕੰਮ ਕਰਦੀ ਹੈ। ਕਦੀ ਵੀ ਐਸਾ ਨਹੀਂ ਹੁੰਦਾ ਕਿ ਸਾਡੇ ਕਰਮਚਾਰੀ ਜਾ ਕੇ ਕਿਸੇ ਗਰੀਬ ਬੰਦੇ ਨੂੰ ਤੰਗ ਕਰਨ, ਪਰ ਇਹ ਵੀ ਉਹਨਾਂ ਨੂੰ ਦੇਣਾ ਪੈਣਾ, ਜਦੋਂ ਉਹਨਾਂ ਨੂੰ ਲੋੜ ਪਏਗੀ ਤਾਂ ਉਹਨਾਂ ਨੂੰ ਸਾਰਾ ਦੇਣਾ ਪੈਣਾ। ਇਸ ਕਰਕੇ ਬਿਹਤਰ ਇਹ ਹੈ ਕਿ ਹੁਣ ਸਕੀਮ ਦਾ ਲਾਭ ਲੈ ਲੈਣ।
ਕੋਈ ਮੋਟਾ ਜਿਹਾ ਹਿਸਾਬ ਲਾਇਆ ਵੀ ਇ- ਇੰਨਾ ਕੁ ਬਕਾਇਆ ਪਿਆ ਸਰਕਾਰ ਦਾ?
ਇਹ ਸਾਡਾ ਇਨ ਕਰੋੜਸ ਪਿਆ, ਸਾਡਾ ਸਾਡਾ ਰਾਜਪੁਰੇ ਨਗਰ ਕੌਂਸਲ ਇਨ ਕਰੋੜਸ ਪਿਆ ਬਕਾਇਆ
ਸਰ, ਇਹ ਨੋਟੀਫਿਕੇਸ਼ਨ ਪੂਰੇ ਪੰਜਾਬ ਦੇ ਲਈ?
ਪੂਰੇ ਪੰਜਾਬ ਦੇ ਲਈ, ਬਿਲਕੁਲ ਜੀ। ਤਾਂ ਮੇਰੀ ਤਾਂ ਹੁਣ ਇਹ ਬੇਨਤੀ ਹੈ ਕਿ ਜੇ ਕਿਸੇ ਨੂੰ, ਦੇਖੋ, ਮੇਰਾ ਫੋਨ ਨੰਬਰ ਹੈ ਅਠਾਨਵੇਂ ਇੱਕ ਸੌ ਚਾਲੀ ਚੁਤਾਲੀ ਦੋ ਸੌ ਪੈਂਤੀ, ਕਾਫੀ ਸ਼ਹਿਰ ਨਿਵਾਸੀਆਂ ਕੋਲ ਮੇਰਾ ਨੰਬਰ ਹੈਗਾ, ਮੇਰੇ ਨਾਲ ਫੋਨ ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਜੇ ਨਗਰ ਕੌਂਸਲ ਨਹੀਂ ਆ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਨਿੱਜੀ ਤੌਰ ਤੇ ਮੈਨੂੰ ਮਿਲ ਸਕਦੇ ਆ। ਮੈਂ ਨਗਰ ਕੌਂਸਲ 'ਚ ਹੁੰਦਾ ਜਾਂ ਮੈਂ ਆਪਣੇ ਨਿੱਜੀ।
ਨਟਸ਼ੈਲ 'ਚ ਗੱਲ ਹੈ ਵੀ ਕੋਈ ਸਿਫਾਰਸ਼ ਦੀ ਲੋੜ ਨਹੀਂ, ਜਿੰਨੇ ਪੈਸੇ ਤੇਰਾਂ ਤੱਕ ਬਣਦੇ ਸੀ ਉਹ ਆਓ ਤੇ ਇੱਕ ਵਾਰੀ ਭਰਾ ਦਿਓ।
ਜੀ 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 ਹਾਂ, ਸਾਡੇ ਦਫ਼ਤਰ ਵਿੱਚ ਆਉਣ, ਬਹੁਤ ਸੋਹਣਾ ਅਸੀਂ ਦਫ਼ਤਰ ਬਣਾਇਆ ਹੋਇਆ, ਉਹਨਾਂ ਦੇ ਬੈਠਣ ਦੀ ਥਾਂ ਹੈਗੀ ਹੈ। ਸਾਰੇ ਸਾਰੇ ਅਧਿਕਾਰੀ ਕਰਮਚਾਰੀ ਬੜੇ ਕੋਆਪਰੇਟਿਵ ਨੇ। ਇੱਥੇ ਆਓ, ਤੁਹਾਨੂੰ ਸਾਰਾ ਉਹ ਦੱਸ ਕੇ ਦੇ ਦੇਣਗੇ ਤੁਹਾਡਾ ਕੀ ਕੁਝ ਬਣਦਾ। ਤਾਂ ਮੇਰੀ ਤਾਂ ਹੱਥ ਜੋੜ ਕੇ ਸ਼ਹਿਰ ਵਾਸਤੇ ਇਹੀ ਬੇਨਤੀ ਹੈ ਕਿ ਬਾਹਰ ਖੱਜਲ ਹੋਣ ਨਾਲੋਂ, ਕਈ ਗੁਣਾ ਵੱਧ ਰਕਮ ਭਰਨ ਨਾਲੋਂ, ਕਿਉਂਕਿ ਜਿਹੜੀ ਜੁਰਮਾਨੇ ਤੇ ਵਿਆਜ ਦੀ ਰਕਮ ਹੈਗੀ ਉਹ ਮੂਲ ਰਕਮ ਤੋਂ ਕਈ ਗੁਣਾ ਜ਼ਿਆਦਾ। ਮੰਨ ਲਓ ਜੇ ਕਿਸੇ ਦਾ ਆਪਾਂ ਮਿਸਾਲ ਤੌਰ ਤੇ ਜੇ ਪੰਜ ਹਜ਼ਾਰ ਰੁਪਏ ਟੈਕਸ ਜਿਹੜਾ ਬਣਦਾ ਸੀ ਨਾ ਜੀ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ, ਜੇ ਉਹਨੂੰ ਆਪਾਂ ਜੇ ਵਿਆਜ ਤੇ ਜੁਰਮਾਨਾ ਕਲੂ ਕਰਦੇ ਨਾ, ਮੇਰੇ ਖਿਆਲ ਪੱਚੀ ਹਜ਼ਾਰ ਬਣ ਜਾਂਦਾ। ਥ੍ਰੀ ਟਾਈਮ ਫੋਰ ਟਾਈਮ ਰਕਮ ਵੱਧ ਜਾਂਦੀ ਉਹ।
ਇਹ ਸਕੀਮ ਕਦ ਤੱਕ?
ਇਹ ਹੈਗੀ ਇਕੱਤੀ ਜਿਹੜੀ ਹੈਗੀ ਜੁਲਾਈ ਤੱਕ, ਇਕੱਤੀ ਜੁਲਾਈ ਤੱਕ ਫਿਲਹਾਲ ਇਹ ਸਕੀਮ ਹੈਗੀ ਆ। ਤਾਂ ਹਰ ਬੰਦੇ ਨੂੰ ਚਾਹੀਦਾ ਕਿ ਜਿੱਥੇ ਜਿੱਥੇ ਤੋਂ ਮੇਰੀ ਅਹ, ਗੁਜ਼ਾਰਿਸ਼ ਹੈ ਕਿ ਤੁਹਾਨੂੰ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਇਹਨੂੰ ਜਿਹੜਾ ਤੁਸੀਂ ਆਪਣਾ ਸਾਡੇ ਮੇਰੇ ਸਾਰੇ ਮੈਂਬਰ ਸਾਹਿਬਾਨ ਵੀ ਅਸੀਂ ਮੀਟਿੰਗ ਬੁਲਾਈ ਹੈ, ਇਹਨਾਂ ਦੇ ਰਾਹੀਂ ਵੀ ਅਸੀਂ ਜੇ ਕੋਸ਼ਿਸ਼ ਕਰਾਂਗੇ ਜੇ ਉਹਨਾਂ ਮਹੱਲਿਆਂ 'ਚ ਕੈਂਪ ਲਾ ਦਈਏ।